ਪੰਜਾਬ ਦੇ ਇੱਕ ਨਾਮੀ ਡਾਕਟਰ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਰ 'ਚ ਸਵਾਰ ਹੋ ਕੇ ਬਦਮਾਸ਼ਾਂ ਦੇ ਵੱਲੋਂ ਭਰੀ ਮਾਰਕੀਟ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਦੋਂ ਡਾਕਟਰ ਦੇ ਵੱਲੋਂ ਇਹਨਾਂ ਹਮਲਾਵਰਾਂ ਦਾ ਵਿਰੋਧ ਕੀਤਾ ਗਿਆ ਤਾਂ ਹਮਲਾਵਰ ਡਾਕਟਰ ਦੀ ਲੱਤ ਦੇ ਵਿੱਚ ਗੋਲੀ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਜਲੰਧਰ ਦੇ ਪੋਸ਼ ਇਲਾਕਾ ਅਰਬਨ ਫੇਜ਼ ਦੋ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ ਅਤੇ ਜਾਣਕਾਰੀ ਮਿਲੀ ਹੈ ਕਿ ਜਿਸ ਥਾਂ ਦੇ ਉੱਪਰ ਇਹ ਵਾਰਦਾਤ ਵਾਪਰੀ ਹੈ, ਉਸ ਤੋਂ ਮਹਿਜ਼ ਕੁਝ ਹੀ ਦੂਰੀ ਦੇ ਉੱਪਰ ਕੈਬਨਿਟ ਮੰਤਰੀ ਦੀ ਰਿਹਾਇਸ਼ ਵੀ ਹੈ ਅਤੇ ਇਸ ਵਾਰਦਾਤ ਤੋਂ ਬਾਅਦ ਹੁਣ ਪੂਰਾ ਇਲਾਕਾ ਦਹਿਲਿਆ ਹੋਇਆ ਹੈ। ਘਟਨਾਕ੍ਰਮ ਦੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਾਰ 'ਚ ਸਵਾਰ ਹੋ ਕੇ ਤਿੰਨ ਤੋਂ ਚਾਰ ਬਦਮਾਸ਼ ਆਉਂਦੇ ਨੇ ਅਤੇ ਸੁਪਰ ਮਾਰਕੀਟ ਦੇ ਵਿੱਚ ਖਰੀਦਦਾਰੀ ਕਰਨ ਉਪਰੰਤ ਘਰ ਜਾ ਰਹੇ ਡਾਕਟਰ ਰਾਹੁਲ ਸੂਦ ਨੂੰ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਡਾਕਟਰ ਦੇ ਵੱਲੋਂ ਉਕਤ ਹਮਲਾਵਰਾਂ ਦਾ ਵਿਰੋਧ ਕੀਤਾ ਗਿਆ ਤਾਂ ਫਿਰ ਇਸੇ ਦੌਰਾਨ ਇੱਕ ਹਮਲਾਵਰ ਦੇ ਵੱਲੋਂ ਆਪਣੀ ਰਿਵੋਲਵਰ ਦੇ ਨਾਲ ਗੋਲੀ ਚਲਾ ਦਿੱਤੀ ਜਾਂਦੀ ਹੈ, ਜੋ ਡਾਕਟਰ ਦੀ ਲੱਤ ਦੇ ਵਿੱਚ ਲੱਗਦੀ ਹੈ ਅਤੇ ਜ਼ਖਮੀ ਹੋਏ ਡਾਕਟਰ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਮਿਲੀ ਹੈ ਕਿ ਇਹ ਜੋ ਡਾਕਟਰ ਹੈ ਜਿਸ ਦੇ ਨਾਲ ਇੱਕ ਘਟਨਾ ਵਾਪਰੀ ਹੈ, ਰਾਹੁਲ ਸੂਦ, ਉਹ ਜਲੰਧਰ ਦੇ ਕਿਡਨੀ ਹਸਪਤਾਲ ਦੇ ਵਿੱਚ ਜਿਹੜਾ ਕਿ ਆਪਣੀਆਂ ਸੇਵਾਵਾਂ ਨਿਭਾ ਰਹੇ ਹੈਗੇ ਨੇ ਅਤੇ ਉਹਨਾਂ ਦੇ ਨਾਲ ਵਾਪਰੀ ਇਸ ਘਟਨਾ ਤੋਂ ਬਾਅਦ ਹੁਣ ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਕਈ ਵੱਡੇ ਸਵਾਲ ਖੜੇ ਹੋ ਚੁੱਕੇ ਨੇ। ਬੀਤੀ ਸ਼ਾਮ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਅੱਠ ਵਜੇ ਦੇ ਕਰੀਬ ਦਾ ਸਮਾਂ ਹੈ ਜਦੋਂ ਹਸਪਤਾਲ ਤੋਂ ਘਰ ਜਾਂਦੇ ਸਮੇਂ ਡਾਕਟਰ ਜਿਹੜਾ ਕੀ ਹੈ ਅਰਬਨ ਫੇਜ਼ ਦੋ ਦੀ ਮਾਰਕੀਟ ਦੇ ਵਿੱਚ, ਸੁਪਰ ਮਾਰਕੀਟ ਦੇ ਵਿੱਚ ਕੁਝ ਸਮਾਨ ਖਰੀਦਣ ਲਈ ਰੁਕਦੇ ਨੇ ਅਤੇ ਇਸ ਦੌਰਾਨ ਜਦੋਂ ਉਹ ਅ, ਸੁਪਰ ਮਾਰਕੀਟ ਦੇ ਵਿੱਚੋਂ ਬਾਹਰ ਆ ਰਹੇ ਹੁੰਦੇ ਨੇ ਤੇ ਪਹਿਲਾਂ ਤੋਂ ਹੀ ਘਾਤ ਲਗਾ ਕੇ ਬੈਠੇ ਕਾਰ 'ਚ ਆਏ ਹਮਲਾਵਰ ਜ਼ਬਰਦਸਤੀ ਜਿਹੜਾ ਡਾਕਟਰ ਨੂੰ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦੇ ਨੇ ਅਤੇ ਇਸ ਘਟਨਾਕ੍ਰਮ ਤੋਂ ਬਾਅਦ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਜਿਸ ਦੇ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਰਕਾਰ ਇਸ ਹਮਲੇ ਦੇ ਪਿੱਛੇ ਦੀ ਵਜ੍ਹਾ ਕੀ ਰਹੀ ਹੈ, ਕੀ ਕੋਈ ਇਹ ਫਿਰੌਤੀ ਨਾਲ ਜੁੜਿਆ ਹੋਇਆ ਮਾਮਲਾ ਜਾਂ ਫਿਰ ਕਿਸੇ ਰੰਜਿਸ਼ ਨੂੰ ਲੈ ਕੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਇਸ ਨੂੰ ਲੈ ਕੇ ਜਾਂਚ ਪੜਤਾਲ ਜਾਰੀ ਹੈ, ਪਰ ਜਿਹੜੇ ਸੀਨੀਅਰ ਅਧਿਕਾਰੀ ਮੌਕੇ ਦੇ ਉੱਪਰ ਮੌਜੂਦ ਨੇ, ਉਹਨਾਂ ਦੇ ਵੱਲੋਂ ਹੁਣ ਇਸ ਮਾਮਲੇ ਨੂੰ ਲੈ ਕੇ ਤਮਾਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ।
ਇਹ ਇੱਥੇ ਮੋਰ ਸੁਪਰ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਆਏ ਸੀ ਤੇ ਜਦ ਬਾਹਰ ਨਿਕਲੇ, ਆਪਣੀ ਗੱਡੀ 'ਚ ਬੈਠਣ ਲੱਗੇ, ਤਾਂ ਉਸ ਟਾਈਮ ਤੇ ਤਿੰਨ ਮੁੰਡੇ ਪਿੱਛੋਂ ਆਏ ਜਿਨ੍ਹਾਂ ਦੀ ਉਮਰ ਕਰੀਬ ਪੱਚੀ ਛੱਬੀ ਸਾਲ ਲੱਗ ਰਹੀ ਹੈ। ਤਾਂ ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਗੱਡੀ ਦੇ ਵਿੱਚ, ਉਹਨਾਂ ਦੀ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ। ਜਦ ਡਾਕਟਰ ਸਾਹਿਬ ਨੇ ਰੈਜ਼ਿਸਟ ਕੀਤਾ ਤਾਂ ਉਹਨਾਂ ਚੋਂ ਇੱਕ ਬੰਦੇ ਨੇ ਫਾਇਰ ਕੀਤਾ, ਜਿਹੜਾ ਕਿ ਡਾਕਟਰ ਸਾਹਿਬ ਦੇ ਰਾਈਟ ਪੈਰ ਦੇ ਵਿੱਚ ਜਾ ਕੇ ਲੱਗਿਆ ਜੀ, ਤੇ ਉਹ ਹੁਣ ਹਸਪੀਟਲ ਐਡਮਿਟ ਨੇ। ਉਹਨਾਂ ਦੇ ਬਿਆਨ ਲੈ ਰਹੇ ਹਾਂ ਤੇ ਉਸ ਅਕੋਰਡਿੰਗ ਐਫ ਆਈ ਆਰ ਕਰਾਂਗੇ ਜੀ ਦਰਜ।
ਮੈਡਮ, ਜਿੱਦਾਂ ਕਹਿ ਰਹੇ ਧੱਕੇ ਨਾਲ ਬਿਠਾਉਣ ਦੀ ਕੋਸ਼ਿਸ਼ ਕੀਤੀ ਕਿਤੇ ਕਿਡਨੈਪਿੰਗ ਦੀ ਕੋਸ਼ਿਸ਼ ਕੀਤੀ?
ਜੀ, ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਡਾਕਟਰ ਸਾਹਿਬ ਦੇ ਬਿਆਨਾਂ ਤੋਂ ਕਲੈਰਿਟੀ ਹੋਏਗੀ, ਸੈਕੰਡਲੀ ਸਾਡੀ ਇਨਵੈਸਟੀਗੇਸ਼ਨ ਤੋਂ ਵੀ ਹੋਰ ਕਲੈਰਿਟੀ ਹੋਏਗੀ। ਸਾਡੀ ਐਫਐਸਐਲ ਟੀਮ ਨੇ ਆ ਕੇ ਵੀ ਇੱਥੋਂ ਸਾਰਾ ਆਪਣਾ ਸਾਇੰਟੀਫਿਕ ਮੈਥਡਸ ਦੇ ਨਾਲ ਕਲੈਕਸ਼ਨ ਕੀਤੀ ਹੈ ਐਵੀਡੈਂਸ ਦੀ, ਤੇ ਸੈਕੰਡਲੀ ਸਾਡੀਆਂ ਟੀਮਸ ਆਲਰੇਡੀ ਲੱਗ ਗਈਆਂ ਨੇ ਜਿਹੜੀਆਂ ਕਿ ਬੰਦਿਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੀਆਂ ਜੀ।
ਮੈਡਮ, ਕਿੰਨੇ ਫਾਇਰ ਹੋਏ ਆ?
ਜੀ, ਹਜੇ ਇੱਕੋ ਫਾਇਰ ਦਾ ਹੀ ਕਲੈਰਿਟੀ ਹੋਈ ਹੈ।
ਮੈਡਮ, ਕੀ ਨਾਮ ਹੈ ਡਾਕਟਰ ਦਾ?
ਡਾਕਟਰ ਰਾਹੁਲ ਸੂਦ।
ਕਿਹੜੇ ਹਸਪਤਾਲ ਦੇ ਨੇ?
ਉਹ ਕਿਡਨੀ ਹਸਪੀਟਲ ਦੇ ਵਿੱਚ ਕੰਮ ਕਰਦੇ ਐਜ਼।
ਤੇ ਇਸ ਟਾਈਮ ਹਾਲਾਤ ਕੀ ਨੇ ਉਹਨਾਂ ਦੇ? ਕਿੱਥੇ ਗੋਲੀ ਲੱਗੀ ਉਹਨਾਂ ਦੇ?
ਉਹਨਾਂ ਦੇ ਸੱਜੇ ਪੈਰ ਦੇ ਵਿੱਚ ਗੋਲੀ ਲੱਗੀ, ਆਊਟ ਆਫ ਡੇਂਜਰ ਨੇ ਇਸ ਟਾਈਮ ਤੇ।
ਤੇ ਉਹ ਡਾਕਟਰ ਸਾਹਿਬ ਇੱਥੇ ਮਾਰਕੀਟ 'ਚ ਆਏ ਸੀ ਜਾਂ ਵੈਸੇ ਇੱਥੇ ਖੜੇ ਸੀ?
ਨਹੀਂ ਆ, ਮੈਂ ਤੁਹਾਨੂੰ ਦੱਸਿਆ, ਇੱਥੇ ਮੋਰ ਸੁਪਰ ਮਾਰਕੀਟ ਹੈ, ਇੱਥੇ ਸ਼ਾਪਿੰਗ ਕਰਨ ਆਏ ਸੀ।
ਤੇ ਸ਼ੋਪਿੰਗ ਕਰਨ?
ਜੀ ਜੀ ਜੀ।
CCTV ਵਗੈਰਾ ਅਹ, ਦੇਖੀ ਤੁਸੀਂ?
ਹਾਂਜੀ, ਬਿਲਕੁਲ ਜੀ, ਚੈੱਕ ਕਰ ਰਹੇ ਹਾਂ ਜੀ ਸਾਰੇ CCTV cameras.
ਇਹ CCTV ਵਿੱਚ ਕਿੰਨੇ ਜਣੇ ਆ ਰਹੇ ਮੈਡਮ ਜੀ?
ਤਿੰਨ ਜਣੇ ਆ ਰਹੇ ਆ ਜੀ, ਤਿੰਨ ਜਣੇ ਆ ਰਹੇ।
ਠੀਕ।